ਕਿ ਤੰਬਾਕੂ ਵੇਚਣ ਤੇ ਵਰਤਣ ਵਾਲਿਆਂ ਤੇ ਹੁਣ ਬੁੱਢਾ ਦਲ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਬਠਿੰਡਾ ਵਿਖੇ ਨਿਆਂ ਸਿੰਘ ਬਾਬਾ ਗੁਰਵਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਭੇਜਿਆ ਗਿਆ ਜਿਸ ਦੇ ਵਿੱਚ ਉਹਨਾ ਮੰਗ ਕੀਤੀ ਹੈ ਕਿ ਬਠਿੰਡਾ ਵਿਖੇ ਜਨਤਕ ਥਾਵਾਂ ਤੇ ਅਤੇ ਧਾਰਮਿਕ ਸਥਾਨ ਸਿੱਖਿਆ ਆਦਾਰਿਆਂ ਦੇ ਨੇੜੇ ਤੰਬਾਕੂ ਵੇਚਣਾ ਅਤੇ ਵਰਤਣਾ ਬੰਦ ਕੀਤਾ ਜਾਵੇ ਨਹੀਂ ਤਾਂ ਫਿਰ ਕੁਝ ਦਿਨਾਂ ਬਾਅਦ ਨਿਆਂਗ ਸਿੰਘ ਜੱਥੇਬੰਦੀਆਂ ਦੇ ਵੱਲੋਂ ਆਪਣੇ ਤੌਰ ਤੇ ਇਸ ਨੂੰ ਬੰਦ ਕਰਵਾਇਆ ਜਾਵੇਗਾ ਤਾਂ ਬਾਬਾ ਗੁਰਵਿੰਦਰ ਸਿੰਘ ਨੇ ਆਪਣੇ ਸਾਥੀਆਂ ਸਮੇਤ ਸਬਜੀ ਮੰਡੀ ਅਤੇ ਬਾਜ਼ਾਰਾਂ ਦੇ ਵਿੱਚ ਢੇੜਾ ਦਿੱਤਾ ਜਿੱਤੇ ਵੀ ਕੋਈ ਤੰਬਾਕੂ ਵੇਚ ਰਿਹਾ ਸੀ ਉਸ ਨੂੰ ਬੇਨਤੀ ਕੀਤੀ ਕਿ ਤੰਬਾਕੂ ਵੇਚਣਾ ਬੰਦ ਕਰਕੇ ਆਪਣਾ ਔਰ ਕੋਈ ਕਾਰੋਬਾਰ ਸ਼ੁਰੂ ਕਰੋ ਤੇ ਪਰ ਜੇ ਤੁਸੀਂ ਫਿਰ ਵੀ ਨਾ ਹਟੇ ਤਾਂ ਸਾਡੇ ਵੱਲੋਂ ਆਪਣੇ ਤੌਰ ਤੇ ਕਾਰਵਾਈ ਕੀਤੀ ਜਾਵੇਗੀ ਜਿਹੜੇ ਜਰਦਾ ਬੀੜੀ ਸਿਗਰਟ ਆਦ ਦਾ ਇਸਤੇਮਾਲ ਕਰ ਰਹੇ ਸਨ ਉਹਨਾਂ ਨੂੰ ਵੀ ਸ਼ਰਮਸਾਰ ਕਰਦੇ ਕਿਹਾ ਕਿ ਜੇ ਅੱਗੇ ਤੋਂ ਜਨਤਕ ਥਾਵਾਂ ਤੇ ਤਬਾਕੂ ਸਿਗਰਟ ਬੀੜੀ ਪਾਨ ਆਦ ਵਰਤਿਆ ਗਿਆ ਤਾਂ ਸਾਡੇ ਵੱਲੋਂ ਸਖਤ ਕਾਰਵਾਈ ਕੀਤੀ ਜਾਵੇਗੀ ਜਿਸ ਤੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਆ ਮੇਰਾ ਹੈ ਨਹੀਂ ਲੱਗਦਾ ਕਹਿੰਦਾ ਸਰਕਾਰ ਵਕਾਉਂਦੀ ਐ ਸਰਕਾਰ ਨੇ ਬੋਲਾ ਇਸ ਕੋ ਵੇਚ ਨਹੀਂ ਨਸ਼ਮ ਸਹਿ ਗਿਆ ਤੇਰੇ ਕੋਲ ਇਹ ਵੇਚਣ ਦਾ ਕਿਦਾਂ ਕੋਈ ਆਜ ਭੁਗਿਆ ਟੱਪ ਗਿਆ ਵੀ ਆ ਜੇ ਇਹਨੂੰ ਆਖਲਾ ਦੇ ਯਾਰ ਅੱਜ ਰੋਜ਼ ਭੱਜਦਾ ਸੀ ਬੰਦਾ ਲੈ ਕੇ ਚੱਲ ਤੂੰ ਮੁੜ ਕੇ ਰੋੜੀ ਦੱਸ ਕੀ ਇੱਥੇ ਮਾਰ ਕਰਾਉ ਚੱਲ ਪਹਿਲਾਂ ਵੀ ਅੱਕ ਮੰਗ ਬਈ ਇੱਥੇ ਤੁਸੀਂ ਬੀਡੀ ਸਿਕਟਾ ਨਾ ਪੀਆ ਕਰੋ ਨਾਲ ਦਾ ਸੀ ਖੜ੍ਹਦੇ ਮੈਨੂੰ ਆਪ ਨੂੰ ਸਾਹ ਚੜਦਾ ਅੱਛਾ ਮੈਨੂੰ ਦੋ ਤਿੰਨ ਵਾਰੀ ਅੱਕ ਮੈਂ ਤੁਸੀਂ ਜੀ ਬੀਡੀ ਪੀਨੇ ਅੱਗੇ ਬੱਚੇ ਹੋ ਗਏ ਤੇ ਪੰਜਾਬ ਚੋਂ ਬੰਦ ਹੋਣੇ ਚਾਹੀਦੇ ਆ ਬੀਡੀ ਸਿਕਟਾ ਤੋਂ ਬਾਖੂ ਜਾਂ ਨਹੀਂ ਹੋਣਾ ਚਾਹੀਦਾ ਪੰਡਿਤ ਨਾਲੇ ਮੇਰੇ ਤਾਂ ਜਿਵੇਂ ਮੱਥੇ ਲੱਗ ਗਈ ਤੁਸੀਂ ਹੱਕ ਚੋ ਯਾਨੀ ਕਿ ਜੇ ਬੰਦ ਹੋਣਗੇ ਆਖਰ ਮੈਂ ਤਾਂ ਦੋ ਤਿੰਨ ਵਾਰੀ ਮੈਨੂੰ ਆਖਰ ਨਹੀਂ ਮੰਨਦੇ 5 4 ਫਤਿ ਦੁਗੜਿਓ ਬਣ ਗਈ ਜੇ ਤੁਹਾਨੂੰ ਦੋਨਾਂ ਨੂੰ ਦੁਬਾਰਾ ਦੇਖ ਲਿਆ ਤੇ ਦੇਖ ਲਈ ਦੁਬਾਰਾ ਵੀ ਜਿੰਨੀ ਮੰਡੀ ਚ ਲਾਉਣੇ ਲੱਗਿਆ ਥਾ ਠੀਕ ਆ ਮੈਂ ਕਹਿੰਦਾ ਜਾਣ ਕਰਦੇ ਆ ਲੈ ਕੇ ਜਾ ਲੈ ਤੁਮ ਹਮੇਸ਼ਾ ਕੀ ਕਰਨੀ ਤੁਮ ਅੱਜ ਇਹ ਟ੍ਰੈਫਿਕ ਕਮਿਸ਼ਨ ਦਾ ਦਫਤਰ ਉਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਭਤੇ ਦਾਸ ਦਾ ਨਾਮ ਆਪਾ ਗੁਰਵਿੰਦਰ ਸਿੰਘ ਦਲਪੰਥ ਬੁੱਢਾ ਦਲ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ ਜੋ ਵੀ ਰੇੜੀਆਂ ਜਿੱਥੇ ਨਸ਼ੇ ਦਾ ਵਪਾਰ ਹੁੰਦਾ ਬੀੜੀ ਸੈਕਟਰ ਜਰਦਾ ਹੋਰ ਨਸ਼ੇਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ ਕੱਲੀਆਂ ਬੀੜੀ ਸੈਕਟਰ ਜਰਦਾ ਨਹੀਂ ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ੱਤਕਾ ਲੱਗ ਰਿਹਾ ਉਸ ਦੇ ਨਾਲ ਤੇ ਮੈਂ ਸਰਕਾਰ ਵੱਲੋਂ ਵੀ ਕੀ ਹੋਇਆ ਵੀ ਪਬਲਿਕ ਪਲੇਸ ਤੇ ਕੋਈ ਨਿਯਮਕ ਮਕੂਮ ਨਹੀਂ ਬੱਤ ਪਾ ਪਰ ਜੇ ਦੇਖਿਆ ਹਸਪਤਾਲ ਚ ਵੀ ਜਾਂ ਸਿੱਖਿਆਦਾਰੇ ਉਹਨਾਂ ਕੋਲੇ ਵੀ ਸਬਜੀ ਬਣਨੀ ਚਾਹੀਦੀ ਜਾਂ ਬੱਸ ਸਟੈਂਡ ਤੇ ਸਰੇ ਹਮ ਕਿ ਕਦਾ ਵੀ ਜਾਂ ਕਿ ਕਦੀ ਜਾਂਦਾ ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ ਚਲੋ ਆਪਣੇ ਦੇਸ਼ ਦੀ ਲੋਕ ਨੇ ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ ਪਰ ਜੋ ਉਹਨਾਂ ਦੀਆਂ ਮਾਰੀਆਂ ਭੜੀਆਂ ਤਾਣੇ ਆਪਣੇ ਪੰਜਾਬ ਦੇਸ਼ ਕਲਚਰ ਨੂੰ ਦੇ ਰਹੇ ਨੇ ਪੰਜਾਬ ਦੇ ਵਿੱਚ ਨਸ਼ੀ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ ਠੀਕ ਆ ਇਹ ਉਹ ਕਲਚਰ ਆਪ ਦਾ ਇੱਥੇ ਫੈਲਾ ਰਹੇ ਨੇ 100% ਰੇੜੀਆਂ ਵਾਲੇ ਆਪ ਤੰਬਾਕੂ ਵੀਡੀ ਸਿਕਟ ਦਾ ਸੇਵਨ ਨਹੀਂ ਕਰਦੇ ਇੱਕ ਪਾਸੇ ਸਰਕਾਰ ਕਹਿੰਦੀ ਵੀ ਤਮਾਕੂ ਬੰਦ ਹੋਣ ਨਾਲ ਚਾਹ ਦੀ ਕੈਂਸਰ ਬਣਾਉਂਦਾ ਇੱਕ ਪਾਸੇ ਜੇ ਦੇਖਿਆ ਜਾ ਤਾਂ ਬਠਿੰਡਾ ਜ਼ਿਲ੍ਹੇ 'ਚ ਹੀ ਬੈਕਟਰੀ ਲੱਗੀ ਆ ਉਹ ਕਿਉਂ ਨਹੀਂ ਬੰਦ ਕਰਾਉਣ ਦੇ ਦਿੰਦਾ ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੇ ਹੈਗੀਆਂ ਨੇ ਵੱਡੇ ਘਰਾਣਿਆਂ ਤੋਂ ਪੈਸਾ ਹੁੰਦਾ ਇਸ ਨੇ ਸਿਰਫ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰ ਨੂੰ ਘੱਟ ਧਿਆਨ ਦਿਓ ਮਾਰੇ ਬੰਦੇਲ ਜਿਆਦਾ ਛਿਤੀ ਜਾਓਗੇ ਹੁਣ ਜਿਵੇਂ ਚਿੱਟਿਆਂ ਵਾਲੇ ਤੇ ਲਾਲੋ ਚਿੱਟਿਆਂ ਵਾਲੇ ਦੇ ਘਰ ਉਹਨਾਂ ਬੰਦਿਆਂ ਦੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂੰਹ ਨਹੀਂ ਕਰਦੇ ਅੱਜ ਜਿਹੜਾ ਮੰਨ ਪੱਤਰ ਦਿੱਤਾ ਜਾ ਰਿਹਾ ਹੈ ਇੱਕ ਹੀ ਮੰਗ ਕੀਤੀ ਗਈ ਹੈ ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲੇ ਨੇ ਕਰਿਆਨੇ ਦੀਆਂ ਦੁਕਾਨਾਂ ਦੇ ਬੀੜੀਆਂ ਸਿਕਟਾਂ ਵੇਚ ਰੀਆਂ ਨੇ ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਕਟਾਂ ਵੇਚਣ ਦਾ ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ ਖੋਖੇ ਵਾਲਿਆਂ ਕੋਲੇ ਹੈ ਨਹੀਂ ਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ ਕਰਿਆਨੇ ਵਾਲੇ ਇਨਸਟਰੂਮੈਂਟ ਇਹ ਪਦਾਰਥਾਂ ਦੇ ਵਿੱਚ ਨਹੀਂ ਹੁੰਦਾ ਇਹ ਚੀਜ਼ ਸਿੱਖਿਆਦਾਰਿਆ ਸਕੂਲ ਕਰਦੇ ਜਾਹ ਪਹਿਲੇ ਤਰਕਸਾ ਦਾ ਉਹਦੇ ਤੇ ਵੀ ਆਰਡਰ ਆਇਆ ਵੀ 200 ਮੀਟਰ ਦੇ ਨੇੜੇ ਨਹੀਂ ਵੇਚ ਸਕਦੇ ਪਰ ਇਹ ਨਾਲ ਦੇ ਬੇਟੇ ਵਿੱਚ 200 ਮੀਟਰ ਕੀ ਬਾਬਾ ਇਹ ਪਰਸਾਣਾਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਾਬਾ ਪੀ ਕੇ ਜਾਂਦੇ ਕਹਿਣਾ ਨਹੀਂ ਚਾਹੀਦਾ ਪਰ ਪਰਸਾਣਾਗਰ ਦੇ ਵਿੱਚ ਗੁਰੂ ਘਰ ਆ ਇਸ ਟਾਈਮ ਬੰਦ ਆ ਫਿਰ ਵੀ ਗੁਰੂ ਘਰ ਦੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਉੱਥੇ ਅੰਦਰ ਵੜ ਕੇ दारू ਵੀ ਪੀਂਦੇ ਆ ਵੀੜੀਆਂ ਸਿੱਖਟਾਂ ਵੀ ਕਰਦੇ ਨਸ਼ੇੜੀ ਕਰਦੇ ਸਭ ਕੁਝ ਕਰ ਰਹੇ ਆ ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਜੇ ਹੁਣ ਅਸੀਂ ਇਸ ਤੰ ਮੋਰਚਾ ਲਾਇਆ ਜੋ ਵੀ ਬੀੜੀ ਸਿੱਕਟ ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ ਉਹਦਾ ਟੜਲੇ ਨਾਲ ਸੌਦਾ ਲੱਗੂਗਾ ਡੀ ਸੀ ਸਾਹਿਬ ਤੋਂ ਕੀ ਮੰਗਨ ਕਰਦੇ ਡੀ ਸੀ ਸਾਹਿਬ ਤੋਂ ਇਹ ਹੀ ਮੰਗਾ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਨੇ ਆ ਦੇਖਦੇ ਆ ਵੀ ਕੀ ਕਾਰਵਾਈ ਪਾਉਂਦੇ ਆ ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਆਪ ਅਸੀਂ ਰੋਡ ਤੇ ਉਤਰ ਜਾਾਂਗੇ ਫਿਰ